ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ, ਜਿਹੜੇ ਚੈਨਲ ਤੇ ਪਹਿਲੀ ਵਾਰ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਹੈ ਜੀ ਸਾਰਿਆਂ ਦਾ। ਅੱਜ ਤੁਹਾਡੇ ਨਾਲ ਆਪਾਂ ਖੁਸ਼ੀ ਦੀਆਂ ਗੱਲਾਂ ਦੋ ਚਾਰ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਹਾਵਤ ਸੱਚ ਆ ਵੀ ਕਰੇ ਕੋਈ ਤੇ ਭਰੇ ਕੋਈ। ਅੱਜ ਉਹ ਗੱਲ ਬਣ ਗਈ। ਤੇ ਕਿਉਂਕਿ ਮੈਂ ਵੀ ਸੌਂ ਗਈ, ਕਿਉਂਕਿ ਥੱਕੀ ਸੀ, ਤੁਹਾਨੂੰ ਮੇਰੇ ਚਿਹਰੇ ਤੋਂ ਵੀ ਪਤਾ ਲੱਗਦਾ ਹੋਊਗਾ। ਮੈਂ ਦਰਬਾਰ ਸਾਹਿਬ ਗਈ ਸੀ, ਰਾਤ ਲਾ ਕੇ ਆਈ ਸੀ ਉੱਥੇ, ਤੇ ਮੈਂ ਥੱਕ ਗਈ ਤੇ ਮੈਨੂੰ ਵੀ ਰਾਤ ਜਾਗ ਨਹੀਂ ਆਈ। ਤੇ ਸੁਲਤਾਨ ਵਿਚਾਰੇ ਦੇ ਸਿਰ ਲੱਗ ਗਿਆ। ਝੋਟੀ ਨੇ ਖੁੱਲ੍ਹ ਕੇ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ ਵੀ ਕੀ ਹੋਇਆ। ਬਣੇ ਰਹੋ ਬਲੌਗ ਦੇ ਉੱਪਰ ਜੀ, ਤੇ ਤੁਹਾਡੇ ਨਾਲ ਆਪਾਂ ਇੱਕ ਦੋ ਖੁਸ਼ੀਆਂ ਵੀ ਸਾਂਝੀਆਂ ਕਰਾਂਗੇ ਜੋ ਤੁਹਾਡੇ ਕਰਕੇ ਮੈਨੂੰ ਮਿਲੀਆਂ ਹਨਾ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਤੇ ਸਵੇਰ ਦੇ ਵੱਜੇ ਆ 6:15 ਦਾ ਟਾਈਮ ਹੋਇਆ, ਦਿਨ ਵਾਹਵਾ ਲੱਗਦਾ ਵੈਸੇ ਵੀ ਜਿਵੇਂ ਹੋ ਗਿਆ ਹੁੰਦਾ। ਤੇ ਆਪਾਂ ਆਪਦਾ ਕੰਮ ਸਟਾਰਟ ਕਰਦੇ ਆਂ, ਕਿਉਂਕਿ ਜੀ ਜੇ 2 ਘੰਟੇ ਘਰੋਂ ਹਨਾ ਚਲੇ ਜਾਈਏ ਤਾਂ ਐਂ ਜੇ ਲੱਗਦਾ ਹੁੰਦਾ ਵੀ ਪਤਾ ਨਹੀਂ ਕੀ ਹੋ ਗਿਆ। ਤੇ ਮੈਂ ਰਾਤ ਲਾ ਕੇ ਆਈ ਆ ਤੇ ਸਾਰਾ ਖਲਾਰਾ ਜਿਹਾ ਪਿਆ ਪਿਆ ਵਾ। ਕੁਛ ਰਾਤ ਝੋਟੀ ਖੁੱਲ੍ਹ ਗਈ ਤੇ ਉਹਨੇ ਖਲਾਰਾ ਪਾਤਾ। ਤੇ ਆਪਾਂ ਧਾਰਾਂ ਡੋਕੇ ਚੋ ਲਏ, ਚਾਹ ਪਾਣੀ ਪੀ ਲਿਆ। ਹੁਣ ਆਪਾਂ ਕੰਮ ਸਟਾਰਟ ਕਰਦੇ ਹਾਂ ਕਿ ਕਈ ਵਾਰ ਹਨਾ ਥੋੜ੍ਹੀ ਜਿਹੀ ਮਨ ਦੀ ਵੀ ਸੁਣ ਲੈਣੀ ਚਾਹੀਦੀ ਹੈ। ਸਰੀਰ ਰੈਸਟ ਭਾਲਦਾ ਤਾਂ ਕਰ ਲੈਣੀ ਚਾਹੀਦੀ ਹੈ। ਕੰਮ ਧੰਦੇ ਚੱਲਦੇ ਰਹਿੰਦੇ, ਜ਼ਿੰਦਗੀ ਦਾ ਹਿੱਸਾ, ਇਸ ਤਰ੍ਹਾਂ ਹੀ ਬਰਕਰਾਰ ਰਹਿਣਗੇ। ਠੀਕ ਹੈ ਜੀ, ਦੇਖੋ ਇੱਧਰ ਖਲਾਰੇ ਪਏ ਵੇ ਤੇ ਆਪਾਂ ਸੈੱਟ ਕਰਦੇ ਹਾਂ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਆਪਾਂ ਪੱਠਿਆਂ ਦਾ ਖਲਾਰਾ ਚੱਕ ਦਈਏ ਜੀ ਜਿਹੜਾ ਪਾਇਆ, ਤੇ ਫਿਰ ਬੌਕਰ ਲਾਉਣੇ ਆ। ਕੁਛ ਹਵਾ ਵਗਦੀ ਆ, ਫਿਰ ਪਤਾ ਨਹੀਂ ਵੱਡੇ ਦਿਨ ਬੌਕਰ ਵੱਜਣੀ ਨੀ ਗੀ। ਵੈਸੇ ਵੀ ਵੱਡਾ ਦਿਨ ਹੋਇਆ ਪਿਆ ਵਾ। ਧਾਰਾਂ ਡੋਕੇ ਚੋ ਕੇ ਕੇਰਾਂ ਮੈਂ ਬਹਿ ਗਈ ਸੀ ਚਾਹ ਪਾਣੀ ਬਣਾ ਕੇ ਪੀ ਕੇ, ਤੇ ਹੁਣ ਆਪਾਂ ਕਰਦੇ ਹਾਂ ਕੰਮ ਸਟਾਰਟ। ਤੇ ਆਪਾਂ ਕਰ ਲਈਏ ਪੱਠੇ ਇਕੱਠੇ ਜੀ ਜਿਹੜੇ ਉਹਨੇ ਖਿਲਾਰੇ ਆ, ਫਿਰ ਆਪਾਂ ਸਟਾਰਟ ਕਰਦੇ ਹਾਂ ਝਾੜੂ ਲਾਉਣਾ। ਗੋਹਾ ਗੂਹਾ ਕਰਕੇ ਫਿਰ ਪਾਪਾ ਜੀ ਗਏ ਸੀ ਰਾਤ ਨੂੰ, ਉਹਨਾਂ ਨੇ ਬੰਨ੍ਹੇ ਉਹ। ਗੋਹਾ ਹਟਾ ਦਈਏ ਜੀ ਆਪਾਂ। ਇੱਧਰ ਵੀ ਸਾਰੇ ਖਲਾਰੇ ਪਾਏ ਹੋਏ। ਅੱਛਾ ਜੀ, ਨਾਲੇ ਜੀ ਵਧਾਈਆਂ ਸਾਰਿਆਂ ਨੂੰ, ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਹੈ। ਬਹੁਤ ਸਾਰੇ ਭੈਣ ਭਰਾ ਮੈਨੂੰ ਪੁੱਛਦੇ ਰਹਿੰਦੇ ਸੀ ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਜੀ। ਪ੍ਰੋਬਲਮ ਇਹ ਆ ਗਈ ਸੀਗੀ ਵੀ ਕਿਸੇ ਦਾ ਟੈਲੈਂਟ ਚੱਕ ਕੇ ਨਹੀਂ ਪਾਉਣਾ ਚਾਹੀਦਾ ਹੈ ਨਾ। ਸ਼ਾਰਟ ਵਗੈਰੇ 'ਚ ਮੇਰੇ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਤੇ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਜੀ। ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਜੋ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰ ਲਈਏ ਕੰਮ। ਇੱਕ ਖੁਸ਼ੀ ਦੀ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਆ ਜੀ। ਆਪਾਂ ਟਰੈਕਟਰ ਲਿਆ ਤੇ ਆਪਾਂ ਅੱਜ ਘਰੇ ਲੈ ਕੇ ਆਉਣਾ ਵਾ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ ਜੀ, ਸਭ ਨੂੰ ਸਭ ਦੀਆਂ ਰੀਝਾਂ ਪੂਰੀਆਂ ਕਰੇ ਜੀ। ਤੇ ਚਲੋ ਜੀ, ਤੁਸੀਂ ਵੀ ਬਣੇ ਰਹੋ ਬਲੌਗ ਦੇ ਨਾਲ, ਦੱਸਿਓ ਵੀ ਟਰੈਕਟਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਤੇ ਫਿਰ ਤੁਹਾਨੂੰ ਦੱਸਦੀ ਹਾਂ ਵੀ ਇੱਕ ਆਪਣਾ ਚੈਨਲ ਮੋਨੋਟਾਈਜ਼ ਹੋਇਆ ਤੇ ਜਿਵੇਂ ਅੱਗੇ ਤੁਸੀਂ ਮੇਰਾ ਸਾਥ ਦਿੱਤਾ, ਇਸੇ ਤਰ੍ਹਾਂ ਤੁਸੀਂ ਮੇਰਾ ਸਾਥ ਦਿੰਦੇ ਰਹੋ ਤੇ ਫੁੱਲ ਵੀਡੀਓ ਵਾਚ ਕਰਦੇ ਰਹੋ। ਐਡ ਲੱਗਣਗੀਆਂ ਹੁਣ, ਐਡ ਵੇਖ ਲਿਆ ਕਰੋ ਪਲੀਜ਼। ਜੇ ਤੁਸੀਂ ਬਹਿ ਕੇ ਨਹੀਂ ਮੇਰਾ ਚੈਨਲ ਤੇ ਵੀਡੀਓਜ਼ ਵੇਖ ਸਕਦੇ ਤਾਂ ਤੁਸੀਂ ਲਾ ਕੇ ਛੱਡ ਦਿਆ ਕਰੋ, ਆਪੇ ਕੰਪਲੀਟ ਹੋ ਜਾਇਆ ਕਰੂਗਾ। ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਪਲੀਜ਼ ਬੈਲ ਆਈਕਨ ਨਾਲ ਪ੍ਰੈਸ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਉਹ ਬੈਲ ਜਿਹੜੀ ਆ ਉਹ ਬਲੈਕ ਕਲਰ ਦੀ ਹੋ ਜੂਗੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਮੈਂ ਉਹਨਾਂ ਨੂੰ ਦੱਸਦੀ ਹਾਂ। ਸਾਰਿਆਂ ਦਾ ਧੰਨਵਾਦ ਜੀ। ਠੀਕ ਹੈ ਜੀ, ਚਲੋ ਆਪਾਂ ਕਰਦੇ ਹਾਂ ਆਪਦਾ ਕੰਮ ਸਟਾਰਟ। ਬੋਕਰ ਉੱਥੋਂ ਅੰਦਰ ਤੋਂ ਲੈ ਕੇ ਮਾਰਨੀ ਸਟਾਰਟ ਕਰਦੇ ਹਾਂ ਤੇ ਉੱਥੇ ਲਾਵਾਂਗੇ ਆਪਾਂ ਪੱਠੇ ਅੰਦਰ, ਕਿਉਂਕਿ ਹੁਣ ਬਾਹਰ ਧੁੱਪ ਚੜ੍ਹਨ ਲੱਗੀ ਆ। ਠੀਕ ਹੈ ਜੀ।
ਖਲਾਰਾ ਪਾਈਏ, ਦਿਖਾਈਏ ਤੁਹਾਨੂੰ ਖਲਾਰਾ ਕਿਸ ਤਰ੍ਹਾਂ ਪਾਇਆ ਸਾਰਾ। ਇੱਧਰ ਦਾਣੇ ਦੂਣੇ ਵਾਲੀ ਬੋਰੀ ਵੀ ਉਹਨੇ ਖਰਾਬ ਕਰੀ ਤੇ ਉੱਧਰ ਤੂੜੀ ਵੀ ਸਾਰੀ ਡੇਗੀ, ਉੱਥੇ ਮਸਤੀ ਮੁਸਤੀ ਕਰਦੀ ਰਹੀ। ਫਿਰ ਕਿਤੇ ਪਾਪਾ ਜੀ ਉੱਠੇ, ਉਹਨਾਂ ਨੇ ਬੰਨੀ। ਊਂ ਤਾਂ ਮੈਂ ਅੱਗੇ ਵੀ ਦੋ ਤਿੰਨ ਵਾਰ ਉੱਠ ਖੜ੍ਹਦੀ ਹੁੰਦੀ ਰਾਤ ਨੂੰ, ਪਰ ਥੱਕੀ ਹੋਣ ਕਰਕੇ ਨਹੀਂ ਉੱਠੀ, ਤਾਂ ਕਰਕੇ ਖਲਾਰਾ ਪੈ ਗਿਆ। ਇੱਧਰ ਸੂਰਜ ਚੜ੍ਹਨ ਵਾਲਾ ਜੀ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਠਹਿਰ ਕੇ ਕਰਦੇ ਹਾਂ ਗੱਲਬਾਤ, ਸਾਫ ਸਫਾਈ ਕਰਕੇ। ਲਓ ਜੀ, ਕਰੇ ਕੋਈ ਤੇ ਭਰੇ ਕੋਈ। ਸੁਲਤਾਨ ਵਿਚਾਰਾ ਐਵੇਂ ਬਦਨਾਮ ਹੋ ਗਿਆ ਸੀ ਤਾਂ ਕਿਹਾ ਕਿਤੇ ਜਿਹੜਾ ਹਰਾ ਖਾਧਾ ਇੱਕ ਟੋਕਰਾ, ਉਹ ਵੀ ਸੁਲਤਾਨ ਨੇ ਖਾਧਾ। ਤੂੜੀ ਵੀ ਉਹਨੇ ਖਰਾਬ ਕੀਤੀ ਹੈ ਤੇ ਹਰੇ ਵੀ ਉਹਨੇ ਅੱਜ ਖਰਾਬ ਕੀਤੀ ਹੈ, ਵੀ ਵੱਡਾ ਹੋ ਗਿਆ, ਕਿਉਂਕਿ ਰਾਤ ਨੂੰ ਇਹ ਖੁੱਲ੍ਹਾ ਛੱਡਿਆ ਹੁੰਦਾ। ਪਰ ਸੁਬਾਹ ਜਦੋਂ ਪਾਪਾ ਜੀ ਤੋਂ ਪਤਾ ਕੀਤਾ ਤੇ ਪਾਪਾ ਜੀ ਆਂਹਦੇ ਭਾਈ ਝੋਟੀ ਖੁੱਲ੍ਹੀ ਸੀ ਤੇ ਅਸੀਂ ਉਹਨੂੰ ਵਿਚਾਰੇ ਨੂੰ ਬੰਨ੍ਹ ਰੱਖਿਆ, ਨਾ ਪੱਠੇ ਪਾਏ ਨਾ ਦਾਣਾ ਪਾਇਆ। ਮੁੜ ਕੇ ਉਹਨੂੰ ਵਿਚਾਰੇ ਨੂੰ ਦਾਣਾ ਪਾਇਆ, ਨਾਲੇ ਪੱਠੇ ਪਾਇਆ। ਅਸੀਂ ਕਿਹਾ ਵਿਚਾਰਿਆ ਤੂੰ ਤਾਂ ਐਵੇਂ ਹੀ ਬਲੀ ਚੜ੍ਹ ਗਿਆ। ਤੇ ਕਿਉਂਕਿ ਦਿਨ ਰਾਤ ਅਸੀਂ ਖੁੱਲ੍ਹਾ ਛੱਡਦੇ ਹਾਂ ਹਨਾ, ਇੱਕ ਤਾਂ ਵਿਚਾਰੇ ਮਸਾਂ ਸਾਡੇ ਇਹ ਜੀ ਬਚਿਆ ਤੇ ਦੂਜਾ ਸਾਨੂੰ ਆਏਂ ਆ ਵੀ ਚੱਲ ਝੋਟਾ ਹਨਾ ਜੇ ਬੰਨ੍ਹ ਕੇ ਰੱਖਾਂਗੇ ਖਰਾਬ ਕਰੂਗਾ, ਤੇ ਵੀ ਖੁੱਲ੍ਹਾ ਛੱਡਿਆ ਏ ਵੀ ਵਧੀਆ ਰਹੂਗਾ, ਰਾਖੀ ਰੱਖਦਾ ਪਸ਼ੂਆਂ ਦੀ। ਠੀਕ ਹੈ ਜੀ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਜਰੂਰ ਕਮੈਂਟ ਕਰਕੇ ਦੱਸਿਓ ਪਲੀਜ਼। ਵੀਡੀਓ ਫੁੱਲ ਵਾਚ ਕਰ ਲਿਓ ਤੇ ਸਾਰਿਆਂ ਦਾ ਧੰਨਵਾਦ ਜੀ। ਤੇ ਵੀਡੀਓ ਨੂੰ ਆਪਾਂ ਕੰਟੀਨਿਊ ਕਰਾਂਗੇ, ਦੱਸਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਜੋ ਟਰੈਕਟਰ ਘਰੇ ਲੈ ਕੇ ਆਏ। Thank you for watching ਜੀ।